ਹਰ ਮਾਰਿਆ ਪ੍ਰਹਿਲਾਦ ਤਰਾਇਆ, ਹੰਕਾਰੀ ਨਿੰਦਕਾ ਪਿੱਠ ਦੇ ਲਾਂਬੇ ਮੁਖ ਲਾਇਆ, ਜਨ ਨਾਨਕ ਐਸਾ ਹਰ ਸੇਵਿਆ। ਅੰਤ ਲਏ ਛਡਾਇਆ, ਜਨ ਨਾਨਕ ਐਸਾ।
ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਵਲੌਗ 'ਚ। ਤੇ ਅੱਜ ਆਪਣਾ ਯਾਤਰਾ ਦਾ ਤੀਸਰਾ ਦਿਨ ਆ ਤੇ ਅੱਜ ਆਪਾਂ ਗੋਬਿੰਦ ਘਾਟ ਤੋਂ ਚੱਲੇ ਆਂਗੇ ਗੋਬਿੰਦ ਧਾਮ ਵੱਲ। ਆਪਾਂ ਤਿਆਰ ਹੋ ਕੇ ਬੈਗ ਬੂਗ ਕਰ ਲਏ ਪੈਕ, ਤੇ ਵੱਡੇ ਬੈਗ ਸੀਗੇ ਜਿਹੜੇ ਉਹ ਆਪਾਂ ਇੱਥੇ ਗਠੜੀ ਘਰ 'ਚ ਜਮ੍ਹਾਂ ਕਰਵਾਤੇ, ਕਿਉਂਕਿ ਨਾਲ ਆਪਾਂ ਨੂੰ ਜਿਹੜਾ ਲੋੜੀ ਦਾ ਸਮਾਨ ਹੁੰਦਾ, ਬਸ ਇੱਕ ਦੋ ਕੱਪੜੇ ਆਪਦੇ ਜਿਹੜੇ ਆਪਾਂ ਉੱਥੇ ਵਰਤਣ ਵਾਸਤੇ ਲੈ ਕੇ ਜਾਣੇ ਆ, ਉਹੀ ਲੈ ਕੇ ਜਾਣੇ ਆ, ਕਿਉਂਕਿ ਜ਼ਿਆਦਾ ਵਜਨ ਚੱਕਣ ਦਾ ਕੋਈ ਫਾਇਦਾ ਨਹੀਂ। ਆਪਾਂ ਪੈਦਲ ਯਾਤਰਾ 'ਚ ਤੰਗ ਹੁੰਦਾਗਾ ਬੰਦਾ ਜੇ ਜ਼ਿਆਦਾ ਫਿਰ ਸਮਾਨ ਲੈ ਕੇ ਜਾਂਦਾ ਨਾਲ। ਆਪਣੀ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਓ, ਸਕਿੱਪ ਨਾ ਕਰਿਓ, ਕਿਉਂਕਿ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਇਧਰਲੀ ਸਾਈਡ ਥੱਲੇ ਪਾਸੇ ਰਹਿ ਗਿਆ ਜਿਹੜਾ ਉਹ ਹੈਗਾ ਲੰਗਰ, ਤੇ ਉੱਪਰ ਦਰਬਾਰ ਸਾਹਿਬ ਹੈਗਾ, ਤੇ ਜਿਹੜੇ ਬਾਜ਼ਾਰ ਨੇ ਉਹ ਇਧਰਲੀ ਸਾਈਡ ਰਹਿ ਗਏ। ਜੇ ਕੋਈ ਵੀ ਸਮਾਨ ਲੈਣਾ ਤਾਂ ਆਪਾਂ ਇਧਰੋਂ ਖਰੀਦ ਸਕਦੇ ਹਾਂ। ਤੇ ਇੱਕ ਜਦੋਂ ਆਪਾਂ ਇੱਥੋਂ ਜਾਣਾਗਾ ਤਾਂ ਨਾਲੇ ਸੋਟੀਆਂ ਜ਼ਰੂਰ ਲੈ ਕੇ ਜਾਣੀਆਂ ਨੇ, ਕਿਉਂਕਿ ਇਹ ਆਪਾਂ ਨੂੰ ਚੜ੍ਹਨ 'ਚ ਮਦਦ ਕਰਦੀਆਂ ਨੇ। ਉਹ ਤੁਸੀਂ ਸਾਹਮਣੇ ਦੇਖ ਸਕਦੇ ਹੋ, ਇੱਧਰ ਹੈਲੀਕਾਪਟਰ ਵੀ ਜਾਂਦਾਗਾ ਗੋਬਿੰਦ ਧਾਮ ਤੱਕ ਇੱਥੋਂ, ਤੇ ਇਹਦਾ ਕਿਰਾਇਆ ਹੈਗਾਗਾ ਉਨੱਤੀ ਸੌ ਤੀਹ ਰੁਪਏ ਸ਼ਾਇਦ। ਪਹਿਲਾਂ ਉਨੱਤੀ ਸੌ ਤੀਹ ਸੀ ਪਰਾਰ, ਅਸੀਂ ਪਿਛਲੇ ਤੋਂ ਪਿਛਲੇ ਸਾਲ ਆਏ ਸੀ, ਤੇ ਇੰਨਾ ਕੀ ਹੋਊਗਾ ਬਾਕੀ। ਤੇ ਪਰ ਆਪਾਂ ਜਾਵਾਂਗੇ ਪੈਦਲ। ਪੈਦਲ ਯਾਤਰਾ ਕਰਨ 'ਚ ਸਵਾਦ ਵੀ ਵੱਖਰਾ ਹੀ ਹੈਗਾ ਨਾ, ਜਦੋਂ ਆਏ ਆਪਾਂ ਐਡੀ ਦੂਰੋਂ। ਤੇ ਜੇਕਰ ਪਰ ਜੇ ਕਿਸੇ ਤੋਂ ਨਹੀਂ ਜਾਇਆ ਜਾਂਦਾ ਤਾਂ ਇੱਥੋਂ ਹੈਲੀਪੈਡ ਚੜ੍ਹਦਾ ਹੈਗਾ, ਤੇ ਜਿਹਦਾ ਕਿਰਾਇਆ ਤੁਹਾਨੂੰ ਮੈਂ ਦੱਸ ਹੀ ਦਿੱਤਾ। ਤੇ ਪੈਦਲ ਯਾਤਰਾ ਜਾਣ ਵਾਸਤੇ ਇੱਕ ਵਾਰ ਜਿਹੜਾ ਇਹ ਪੁਲ ਦੇਖ ਰਹੇ ਹੋ ਤੁਸੀਂ ਸਾਹਮਣੇ, ਇੱਥੋਂ ਉਹ ਗੱਡੀਆਂ ਖੜੀਆਂ ਨੇ, ਉਹ ਗੱਡੀਆਂ ਲੈ ਕੇ ਜਾਂਦੀਆਂ ਨੇ ਛੇ ਕਿਲੋਮੀਟਰ, ਤੇ ਇਹਦਾ ਕਿਰਾਇਆ ਸ਼ਾਇਦ ਸੌ ਕੁ ਰੁਪਈਆ ਹੈਗਾ ਇੱਕ ਬੰਦੇ ਦਾ। ਮੋਟਰਸਾਈਕਲ ਆ ਜਿਹੜੇ ਉਹ ਸਿਰਫ ਗੋਬਿੰਦ ਘਾਟ ਤੱਕ ਹੀ ਆਉਂਦੇ ਆ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ, ਆਪਾਂ ਸਾਰਿਆਂ ਨੇ ਇੱਥੇ ਪਾਰਕਿੰਗ ਕੀਤੇ ਹੋਏ ਹੈਗੇ ਮੋਟਰਸਾਈਕਲ, ਤੇ ਆਪਾਂ ਅੱਗੇ ਪੈਦਲ ਯਾਤਰਾ ਜਾਣੀ ਆ। ਜੇ ਉਹ ਮੋਟਰਸਾਈਕਲ ਜਿਵੇਂ ਜਾ ਰਹੇ ਆ, ਜੇ ਉਹਦਾ ਸ਼ਾਇਦ ਮਤਲਬ ਉਹਦੀ ਵੀ ਫੀਸ ਲੈਂਦੇ ਆ ਇਹ। ਉਹ ਜਿੱਥੇ ਗੱਡੀਆਂ ਲੈ ਕੇ ਜਾਂਦੀਆਂ ਆਪਾਂ ਨੂੰ, ਉੱਥੋਂ ਤੱਕ ਆਪਾਂ ਲੈ ਕੇ ਜਾ ਸਕਦੇ ਆ, ਪਰ ਉੱਥੇ ਮੋਟਰਸਾਈਕਲ ਰੋਕਣ ਦੀ ਕੋਈ ਇੰਨੀ ਸੇਫਟੀ ਨਹੀਂ ਹੈਗੀ ਜਿੰਨੀ ਇੱਥੇ ਹੈਗੀ। ਆਪਾਂ ਇੱਥੇ ਹੀ ਮੋਟਰਸਾਈਕਲ ਰੋਕ ਕੇ ਜਾਇਆ ਕਰੋ ਜੇ ਜਾਣਾ ਵੀ ਆ ਤਾਂ। ਆਹ ਤੁਸੀਂ ਦੇਖ ਸਕਦੇ ਹੋ, ਇੱਥੋਂ ਜਾਂਦੀਆਂ ਨੇ ਗੱਡੀਆਂ, ਸੌ ਰੁਪਿਆ ਪਰ ਬੰਦੇ ਦਾ ਲੈਂਦੇ ਆ। ਆਹ ਪੁਲ ਰਾਹੀਂ ਤੁਹਾਨੂੰ ਇਹ ਚਾਰ ਤੋਂ ਸ਼ਾਇਦ ਛੇ ਕਿਲੋਮੀਟਰ ਇੰਨੀ ਕੁ ਵਾਟ ਹੈਗੀ, ਉੱਥੋਂ ਤੱਕ ਲੈ ਕੇ ਜਾਣਗੇ। ਤੇ ਉਸ ਤੋਂ ਅੱਗੇ ਪੈਦਲ ਵੀ ਜਾ ਸਕਦੇ ਹਾਂ ਆਪਾਂ, ਤੇ ਉੱਥੋਂ ਅੱਗੇ ਘੋੜੇ ਵੀ ਜਾਂਦੇ ਆ, ਘੋੜਿਆਂ ਤੇ ਵੀ ਜਾ ਸਕਦੇ ਹਾਂ, ਜਿਹਦਾ ਕਿਰਾਇਆ ਤੁਸੀਂ ਪਤਾ ਕਰ ਸਕਦੇ ਹੋ। ਵੈਸੇ ਅੱਠ ਨੌ ਸੌ ਰੁਪਿਆ ਹੁੰਦਾ ਇੱਕ ਬੰਦੇ ਦਾ। ਉੱਥੋਂ ਬਾਟ ਹੈਗੀ ਹੈਗੀ ਬਾਰਾਂ ਕਿਲੋਮੀਟਰ ਅੱਗੇ, ਚਾਰ ਕਿਲੋਮੀਟਰ ਇਹ ਅੱਡ ਹੈਗੀ।
ਤੇ ਜੇਕਰ ਕਿਸੇ ਤੋਂ ਘੋੜੇ ਤੇ ਵੀ ਨਹੀਂ ਚੜਿਆ ਜਾਂਦਾ ਤੇ ਤੁਰ ਕੇ ਵੀ ਨਹੀਂ ਜਾ ਸਕਦਾ, ਅੰਗਹੀਣ ਆ ਜਿਵੇਂ ਕੋਈ ਜਾਂ ਜ਼ਿਆਦਾ ਕੋਈ ਬਿਮਾਰ ਆ, ਉਹਨੂੰ ਬੰਦੇ ਵੀ ਚੱਕ ਕੇ ਲੈ ਜਾਂਦੇ ਆ ਚਾਰ, ਉਹ ਵੀ ਪੰਦਰਾਂ ਸੌ ਸ਼ਾਇਦ ਅਠਾਰਾਂ ਸੌ ਰੁਪਿਆ ਲੈਂਦੇ ਹੈਗੇ ਗੋਬਿੰਦ ਧਾਮ ਤੱਕ ਦਾ। ਆਪਾਂ ਇੱਥੋਂ ਚੱਲਣ ਲੱਗੇ ਹੈਗੇ ਪੈਦਲ ਯਾਤਰਾ ਹੀ, ਆਪਾਂ ਗੱਡੀਆਂ ਤੇ ਗਏ ਨਹੀਂ ਹੈਗੇ। ਆਪਾਂ ਤੁਹਾਨੂੰ ਦੱਸਤਾ ਸੀਗਾ ਵੀ ਤੁਸੀਂ ਇੱਥੋਂ ਗੱਡੀ ਤੇ ਵੀ ਜਾ ਸਕਦੇ ਹੋ, ਇਹ ਗੱਡੀਆਂ ਜਾ ਰਹੀਆਂ ਨੇ ਤੇ ਆਪਾਂ ਇੱਥੋਂ ਪੈਦਲ ਹੀ ਚੱਲਾਂਗੇ।
ਆ ਦੇਖੋ ਓਏ,
ਗੱਡੀਆਂ ਦਾ ਕੰਮ ਗਲਤ ਕਰਤਾ। ਆਹ ਇੱਕ ਦੁਨੀਆ ਤੁਰੀ ਜਾਂਦੀ ਆ।
ਲੈ ਕਿੰਨਾ ਨਜ਼ਾਰਾ ਆ ਰਿਹਾ ਹੈਗਾ, ਨਜ਼ਾਰੇ ਇਹ ਕਿਤੇ ਧਰੇ ਪਏ ਨੇ।
ਇਹ ਨਦੀ ਟੱਪਦੀ ਇੱਥੋਂ ਦੀ ਕੋਲ ਦੀ। ਇਹ ਦੋ ਹਜ਼ਾਰ ਬਾਰਾਂ ਚ ਇੰਨੀ ਭਰ ਕੇ ਆਈ ਸੀ। ਤੇ ਜਿਹੜਾ ਇਹ ਗੁਰਦੁਆਰਾ ਸਾਹਿਬ ਆ ਤੇ ਆ ਜਿਹੜੀਆਂ ਸਰਾਂ ਨੇ ਇੱਥੋਂ ਕੁਛ ਕੁ ਬਿਲਡਿੰਗਾਂ ਵੀ ਡਿੱਗ ਪਈਆਂ ਸੀ ਤੇ ਇੱਥੋਂ ਗੱਡੀਆਂ ਉਹ ਖੜੀਆਂ ਜਿਵੇਂ ਇਹ ਸਭ ਗੱਡੀਆਂ ਲੈ ਗਈ ਸੀ ਰੋੜ ਕੇ ਬਹੁਤ, ਤੇ ਗੁਰਦੁਆਰਾ ਸਾਹਿਬ 'ਚ ਵੀ ਪਾਣੀ ਵੜ ਗਿਆ ਸੀਗਾ ਉਦੋਂ। ਤੇ ਮੌਸਮ ਵੀ ਅੱਜ ਵਧੀਆ ਹੈਗਾ, ਅੱਜ ਤੁਰ ਕੇ ਜਾਣ 'ਚ ਵੀ ਕੋਈ ਦਿੱਕਤ ਨਹੀਂ ਆਉਣੀ। ਜਮਾਂ ਸਾਵੇਂ ਥਾਂ ਲੈ ਜਾਣੀਆਂ ਨੇ, ਇਹਨੂੰ ਹਿਸਾਬ ਆ ਨਾ ਓਏ। ਜੇ ਮੈਂ ਚਲਾਉਂਦਾ ਹੁੰਦਾ ਮੈਂ ਉਹ ਚ ਮਾਰਦਾ ਜਿੱਥੇ ਉਹ ਸੀਮੈਂਟ ਜਿਹਾ ਲਾਇਆ ਪਿਆ, ਉਹ ਜੋ ਜਗ੍ਹਾ ਬਣੀ ਹੋਈ ਆ ਉੱਥੇ ਹੀ ਤਾਰਨੀ ਹੋਣਾ। ਉਹ ਵੀ ਆਪਾਂ ਪੰਜਾ ਲੜਾਉਣ ਲੱਗਿਆ ਬੰਦੇ ਨਾਲ, ਦੇਖਦੇ ਆ ਕਿਹੜਾ ਜਿੱਦਾਂ। ਇੱਥੇ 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 ਆ ਜਾ।
ਚਾਰ ਦੀ ਤੂੰ ਰਹਿਣ ਦੇ ਓਏ,
ਲੈ ਵੀ ਮੁੰਡਿਓ, ਇੱਧਰ ਜਦਾਈ ਚੱਲ ਚੁੱਕੀ ਆ ਦੋ ਮੁੰਡਿਆਂ ਦੀ, ਦੇਖਦੇ ਆ ਕਿਹੜਾ ਮੁੰਡਾ।
ਰੋੜਾ ਮਾਰਨ ਲੱਗਿਆ ਬਾਈ ਪਾਣੀ 'ਚ, ਦੇਖਦੇ ਆ ਪਹੁੰਚਦਾ ਕਿ ਨਾ। ਨਾ ਬਾਈ ਪਹੁੰਚਿਆ ਨਹੀਂ,
ਨਾ ਬਾਈ। ਲੈ ਦੂਜਾ ਮੁੰਡਾ ਦੇਖੋ ਇਹ। ਨਾ ਬਾਈ,
ਪਹੁੰਚਿਆ ਨਹੀਂ ਬਾਈ।
ਆਹ ਕਿਹੜੀ ਦਿਸ਼ਾ 'ਚ ਮਾਰੀ ਜਾਂਦਾ ਇਹ? ਨਾ ਬਾਈ ਨਾ, ਇਹ ਤਾਂ ਪਹਿਲਾਂ ਹੀ ਬਾਬਾ।
ਇਹ ਤਾਂ ਕਿਤੇ ਬਈ ਡਲਿਆਂ ਨਾਲ ਯਾਰ ਬਾਜ ਨਾ ਲਾ ਦੇਣ, ਇਹ ਕੋੜ ਕਿਰਲੇ ਮਾਰਨ ਵਾਲਿਆ ਕਿੱਕਰਾਂ ਤੋਂ।
ਕਿਵੇਂ ਭਰਾਵਾ ਮੈਡਮ ਕੋਲੇ, ਉਹ ਕਹਿੰਦੀ ਬਾਈ ਦੀ ਗੌਰ ਰੱਖਣੀ ਹੈ ਕੰਜਰ ਦੀ, ਕਹਿੰਦੀ ਅਲਵਾ ਵਾਲਾ ਏ।
ਓਏ ਸੋਨੂੰ, ਓਏ
ਉਹ ਸੋਨੂੰ ਅਕਲ ਨਹੀਂ।
ਓਏ ਸੋਨੂੰ ਅਕਲ ਨਹੀਂ ਹੈਗੀ? ਆ ਸਰਕਾਰ ਨੇ ਰਾਹ ਕਿਉਂ ਬਣਾਏ ਆ? ਬਾਂਦਰਾਂ ਵਾਂਗੂ ਇੱਧਰ ਦੀ ਚੜੀ ਤੁਰੀ ਜਾਂਦੇ ਹੋ।
ਇੰਨੇ ਖਰਚਾ ਕਰੇ, ਇਹਨੇ ਖਰਚਾ ਕਰਿਆ ਰਾਹ ਤੇ।
ਆ ਕਿਹੜੇ ਪਾਸੇ ਮੂੰਹ ਚੱਕਿਆ ਹੋਏ ਤੁਸੀਂ?
ਆਹ ਬੰਦੇ ਦੇਖ ਲਓ ਬਈ ਕਿੱਧਰ ਦੀ ਪੰਗੇ ਲੈਂਦੇ ਆ। ਅਸੀਂ ਤਾਂ ਆਏ ਆਂਗੇ ਆਹ ਰਸਤੇ ਰਾਹੀਂ ਚੜ੍ਹ ਕੇ।
ਆਹ ਦੇਖ ਲਓ,
ਆਹ ਦੇਖੋ ਕਿੱਧਰ ਦੀ ਆਏ ਹੈਗੇ।
ਦਮਾ ਦਮ ਹੋਈ ਹੈ।
ਆਹ ਦੇਖ ਲਓ ਕਿੱਧਰ ਦੀ ਚੜ੍ਹ ਕੇ ਆਏ ਆ ਇੱਧਰ ਦੀ।
ਇਹ ਮੰਡੀਰ ਆ ਨਾ ਜਿਹੜੀ,
ਇਹ ਮਤਲਬ ਇਹ ਦੇਸ਼ ਇਹਨਾਂ ਦੇ ਰਹਿਣ ਸਹਿਣ ਦੇ ਇਹਨਾਂ ਦੇ ਲਾਇਕ ਨਹੀਂ ਹੈਗਾ। ਆ ਇੱਥੋਂ ਜਾਂਦੇ ਆ ਬਈ ਘੋੜੇ, ਇੱਥੋਂ ਕਰਾ ਕੇ ਤੁਸੀਂ ਘੋੜਿਆਂ ਤੇ ਜਾ ਸਕਦੇ ਹੋਗੇ।
ਇੱਥੋਂ ਜਾਂਦਾ ਜਹਾਜ਼, ਜਹਾਜ਼ ਜਹਾਜ਼ ਆ ਘੋੜੇ ਨੇ। ਇਹ ਜਹਾਜ਼ ਜਾਂਦਾ ਸਿੱਧੇ ਤਾਂ ਨੂੰ। ਪ੍ਰਾਈਸ ਰੇਟ ਦਾ ਪੁੱਛ, ਰੇਟ ਦਾ ਰੇਟ ਤਾਂ ਪੁੱਛ,
ਆ ਮੋਟਰਸਾਈਕਲ ਵੀ ਵਿੱਚ ਬਾਈ ਇੱਥੋਂ ਤੱਕ ਲੈ ਕੇ ਆਏ ਹੈਗੇ।
ਰੇਟ ਵੀ ਪਾ ਦੀ।
ਰੇਟ ਪੁੱਛੀਏ ਇਹਨਾਂ ਨੂੰ ਕੀ ਰੇਟ ਆ, ਇਹਨੂੰ ਪਤਾ ਹੋ ਕੀ ਰੇਟ ਆ ਬਾਈ? ਅੱਗੇ ਅੱਗੇ ਐਂਟਰੀ ਫੀਸ ਜਮ੍ਹਾਂ ਹੋਊਗੀ ਕਹਿੰਦੇ। ਵਜਨ ਬਈ ਜ਼ਿਆਦਾ ਹੀ ਲੈ ਕੇ ਆਉਣਾ, ਬਸ ਇੰਨਾ ਕੀ ਲੈ ਕੇ ਆਉਣਾ ਵਜਨ ਵੀ ਬਸ ਕਿਲੋ ਕੁ ਦਾ ਅੱਖਾਂ ਜਿੰਨਾ ਆ। ਤੁਸੀਂ ਦੇਖ ਸਕਦੇ ਹੋ ਇੰਨਾ ਕੀ ਵਜਨ ਹੋਵੇ। ਬਾਕੀ ਜੇ ਬੰਦੇ ਦਾ ਹਿਸਾਬ ਕਿਤਾਬ ਹੁੰਦਾ, ਇਹੋ ਜਿਹਾ ਬੰਦਾ ਗਾ ਤਾਂ ਇੰਨਾ ਕੀ ਵਜਨ ਲੈ ਕੇ ਆਵੇ। ਕਿੰਨੇ ਰੁਪਏ ਬਾਈ ਘੋੜੇ ਦੇ ਉੱਪਰ ਜਾਣ ਵਾਸਤੇ? ਇਹਨਾਂ ਨੂੰ ਪਤਾ ਹੋਊਗਾ। ਆ ਇੱਥੇ ਕੀ ਹੁੰਦਾ? ਕਿੰਨੇ ਰੁਪਏ ਘੋੜੇ ਦੇ ਉੱਪਰ ਜਾਣ ਦੇ ਹੈ? ਉੱਨੀ ਸੌ ਰੁਪਿਆ ਗੋਬਿੰਦ ਧਾਮ ਤੱਕ।
ਉੱਪਰ ਤੱਕ।
ਆ ਤੁਸੀਂ ਦੇਖ ਸਕਦੇ ਹੋ ਵੀ ਉੱਨੀ ਸੌ ਰੁਪਿਆ ਹੈਗਾ ਇੱਕ ਬੰਦੇ ਦਾ, ਗੋਬਿੰਦ ਧਾਮ ਤੱਕ ਛੱਡ ਕੇ ਆਉਣਗੇ ਇੱਥੋਂ ਲੈ ਕੇ। ਜੇ ਇਹ ਬੰਦਾ ਇਹੋ ਜਿਹਾ ਬੰਦਾ ਹੋਇਆ ਫਿਰ ਰੇਟ ਆਪਾਂ ਘਟਾ ਵੀ ਦੇਵਾਂਗੇ ਬਈ ਕਹਿ ਕੇ। ਆਪਾਂ ਜਦੋਂ ਵੀ ਗੋਬਿੰਦ ਘਾਟ ਤੋਂ ਲੈ ਕੇ ਗੋਬਿੰਦ ਧਾਮ ਤੱਕ ਜਾਣਾਗਾ, ਚੜ੍ਹਾਈ ਚੜ੍ਹਨੀ ਆ, ਤਾਂ ਹਲਕੇ ਹਲਕੇ ਕਦਮਾਂ ਨਾਲ, ਛੋਟੇ ਛੋਟੇ ਸਟੈਪਾਂ ਨਾਲ ਚੜ੍ਹਨੀ ਆ ਚੜ੍ਹਾਈ, ਤਾਂ ਜੋ ਫਿਰ ਦ- ਦਮ ਘੱਟ ਚੜ੍ਹਦਾ, ਸਾਹ ਨਹੀਂ ਫੁੱਲਦਾ ਜ਼ਿਆਦਾ। ਵਾਹ ਬੇਟੇ ਮੌਜ ਕਰਦੀ। ਮੌਸਮ ਦੇਖੋ ਯਾਰ, ਦਰਖਤ ਹੀ ਦਰਖਤ ਆ, ਛਾਂ ਬਹੁਤ ਘੈਂਟ ਹੈਗੀ ਦਰਖਤਾਂ ਦੀ। ਆ ਜਾ ਆ ਜਾ, ਕਿੰਨਾ ਘੈਂਟ ਵਿਊ ਆ ਯਾਰ ਹਨਾ ਇੱਥੇ। ਆਹ ਦੇਖੋ ਬਈ ਘੋੜਿਆਂ ਤੇ ਇਸ ਤਰ੍ਹਾਂ ਜਾਂਦੇ ਹੈਗੇ। ਕੰਮ ਸਾਡਾ ਵੀ ਗਧਿਆਂ ਵਾਲਾ ਹੀ ਆ। ਬੈਗ ਭਰ ਲਏ ਬਾਹਲੇ, ਫੋਟੋਆਂ ਫੋਟੋਆਂ ਚਾਚ ਕੱਪੜੇ ਬਾਹਲੇ ਪਾ ਲਏ, ਹੁਣ ਪਿਆ ਹੋਈ ਪਈ ਆ। ਆਹ ਦੇਖੋ ਬਈ ਇੱਥੇ ਰਸਤੇ 'ਚ ਇਸ ਤਰ੍ਹਾਂ ਦੁਕਾਨਾਂ ਲੱਗੀਆਂ ਹੋਈਆਂ ਨੇ ਖਾਣ ਪੀਣ ਵਾਲੇ ਸਮਾਨ ਦੀਆਂ।
ਪਰੌਂਠੇ ਪਰੌਂਠੇ, ਬਾਕੀ ਖਾਣ ਪੀਣ ਵਾਲੀਆਂ ਚੀਜ਼ਾਂ ਸਭ ਕੁਝ ਮਿਲਦੀਆਂ ਨੇ ਇੱਥੇ। ਬਸ ਫਰਕ ਇੰਨਾ ਕਾ ਵੀ ਥੱਲੋਂ ਨਾਲੋਂ ਇੱਥੇ ਥੋੜਾ ਜਿਹਾ ਰੇਟ ਦਾ ਫਰਕ ਹੁੰਦਾ ਗਾ ਆਪਣੇ, ਕਿਉਂਕਿ ਯਾਰ ਫਿਰ ਥੱਲੋਂ ਸਮਾਨ ਵੀ ਆਉਂਦਾ ਗਾ। ਚਲੋ ਇੰਨਾ ਕੁ ਤਾਂ ਟੈਕਸ ਬਣਦਾ ਹੀ ਹੈਗਾ, ਥੱਲੋਂ ਗਦੀਆਂ ਗੁਦੀਆਂ ਤੇ ਹੋਰ ਇਸ ਤਰ੍ਹਾਂ ਲੱਦ ਕੇ ਲਿਆਉਣਾ ਪੈਂਦਾ ਗਾ ਸਮਾਨ। ਕੁਛ ਕੁ ਬੰਦੇ ਬੰਦੇ ਲੈ ਕੇ ਆਉਂਦੇ ਆ ਥੋੜਾ ਮੋਟਾ, ਤਾਂ ਕਰਕੇ ਇੱਥੇ ਰੇਟ ਥੱਲੇ ਨਾਲੋਂ ਵੱਧ ਹੁੰਦਾ ਥੋੜਾ ਜਿਹਾ। ਵੈਸੇ ਬੰਦੇ ਨੂੰ ਧੁਰ ਤੱਕ ਇਹੋ ਜਿਹੀ ਕੋਈ ਦਿੱਕਤ ਨਹੀਂ ਆਉਂਦੀ ਵੀ ਖਾਣ ਪੀਣ ਨੂੰ ਕੋਈ ਸਮਾਨ ਨਹੀਂ ਮਿਲੂਗਾ।
ਆਪਾਂ ਵੀ ਸੇਵਾ ਕਰਦੀ ਕੁਛ।
ਬੋਲੋ ਕੀ ਕਰਨਾ ਦੱਸੋ।
ਆਪਾਂ ਲੈ ਟੋਪੀਆਂ ਦਾ ਪੈਕਟ।
ਆਏ ਗਏ ਸੀ ਬਈ ਭੱਜ ਕੇ, ਕਾਲੇ ਹੋਰੇ ਆਪਣੇ ਬਰਾਬਰ ਕਿੱਥੇ ਚੜ ਜਾਣਗੇ ਯਾਰ, ਆਪਣੇ ਕੋਲੇ ਕਿਟਾਂ ਐਡੀਆਂ ਐਡੀਆਂ ਨਾਲੇ। ਆਹ ਦੇ ਗੋਰਾ ਯਾਰ ਆਪਣਾ ਆਉਂਦਾ ਨਾ ਭੱਜਿਆ ਘੋੜੇ ਵਾਂਗੂ। ਆਹ ਚੜਾਈਆਂ ਦੇਖੋ ਬਈ, ਇੰਨੀਆਂ ਇੰਨੀਆਂ ਚੜਾਈਆਂ ਨੇ, ਧੱਕਾ ਨਹੀਂ ਕਰਨਾ ਸਰੀਰ ਨਾਲ ਕਿਤੇ ਬਾਲਾ ਮਾਰ ਜੇ। ਜਿਹੜਾ ਵੀ ਇੱਧਰ ਆਊਗਾ ਨਾ ਬਈ, ਸੋ ਪਹਿਲਾਂ ਵੀ ਦਸ ਕਿਟਾਂ ਛੋਟੇ ਛੋਟੇ ਕਦਮਾਂ ਨਾਲ ਜਾਣਾਗਾ, ਕਿਉਂਕਿ ਬਾਰਾਂ ਕਿਲੋਮੀਟਰ ਇੱਧਰ ਰਸਤਾ ਤੇ ਬਾਰਾਂ ਕਿਲੋਮੀਟਰ ਬਹੁਤ ਹੋ ਜਾਂਦੀ ਆ। ਤੇ ਜਿਹੜਾ ਨਾਲ ਸਮਾਨ ਲੈ ਕੇ ਆਉਣਾ ਸਾਨੂੰ ਉਹ ਵੀ ਦੱਸਿਆ, ਉਹ ਵੀ ਘੱਟ ਤੋਂ ਘੱਟ ਲੈ ਕੇ ਆਉਣਾ ਇੱਧਰ ਚੱਕ ਕੇ, ਤੇ ਆਰਾਮ ਨਾਲ ਕਛੂਏ ਦੀ ਚਾਲ ਜਾਣਾਗਾ। ਤੇ ਥੋੜੀ ਬਾਟ ਚੱਲ ਕੇ ਫੇਰ ਥੋੜਾ ਦਮ ਲੈ ਲੈ ਕੇ ਚੱਲਣਾਗਾ। ਤੇ ਜ਼ਿਆਦਾ ਖਾਣਾ ਪੇਟ ਭਰ ਕੇ ਨਹੀਂ ਖਾਣਾ ਹੈਗਾ, ਉਨੀ ਜ਼ਿਆਦਾ ਦਿੱਕਤ ਆਊਗੀ ਬੰਦੇ ਨੂੰ, ਬਿਮਾਰ ਹੋਣ ਦਾ ਵੀ ਖਤਰਾ ਹੈਗਾ ਇੱਧਰ। ਫਿਰ ਜੇ ਆਹ ਆਹ ਦਰਖਤ ਆਪਣੇ ਪਿੰਡ ਹੋਣ ਨਾ, ਆਪਣੇ ਪਿੰਡ ਦੇ ਅੱਧੇ ਸੁਭਾਗੇ ਬਣ ਜਾਣੇ ਇਹਦੇ। ਦੇਖੋ ਯਾਰ ਮੋਟਾ ਕਿੰਨਾ ਤੇ ਹੈਗਾ ਵੀ ਕਿੱਡਾ ਵੱਡਾ ਗਾ। ਆਹ ਤੁਸੀਂ ਦੇਖੋ ਇੱਧਰ ਲਿਖਿਆ ਵੀ ਹੋਇਆਗਾ, ਰੁਕ ਰੁਕ ਕਰ ਚਲੇ ਸਾਂਸ ਨਹੀਂ ਫੂਲੇਗੀ। ਜਿੰਨਾ ਹੌਲੀ ਚੱਲੋਗੇ ਓਨਾ ਛੇਤੀ ਪਹੁੰਚੋਗੇ। ਜੇ ਕੋਸ਼ਿਸ਼ ਕਰਾਂਗੇ ਵੀ ਆਪਾਂ ਭੱਜ ਕੇ ਆ ਜਾਂਗੇ, ਭੱਜ ਕੇ ਨਹੀਂ ਜਾਇਆ ਜਾਂਦਾ ਭਰਾਵੋ, ਹੌਲੀ ਆਇਓ। ਆਹ ਦੇਖੋ ਬਈ ਜਾਨਵਰ ਦੇ ਯਾਰ ਕਿਵੇਂ ਖੂਨ ਨਿਕਲੀ ਜਾਂਦਾ ਯਾਰ ਹਨਾ। ਆਹ ਦੇਖੋ ਬਈ ਇੱਥੋਂ ਐਤਕੀ ਨਵੇਂ ਨਵਾਂ ਰਸਤਾ ਬਣਾਤਾ, ਇੱਕ ਦੋ ਰਸਤੇ ਬਣ ਗਏ ਇੱਧਰ ਦੀ, ਇਹ ਪੁਰਾਣਾ ਰਸਤਾ ਸੀਗਾ ਤੇ ਇੱਧਰ ਨਵਾਂ ਰਸਤਾ ਬਣਾਤਾ। ਪਰ ਇੱਧਰ ਜਾਣ ਦਾ ਫਾਇਦਾ ਇਹ ਆ ਵੀ ਇੱਧਰ ਕਹਿੰਦੇ ਐਤਕੀ ਲੰਗਰ ਲੰਗਰ ਚੱਲੀ ਜਾਂਦੇ ਹੈਗੇ, ਜਿਹਨੇ ਲੰਗਰ ਛਕਣਾ ਹੋਇਆ ਉਹ ਇੱਧਰਲੇ ਰਸਤੇ ਜਾਇਓ, ਤੇ ਅਸੀਂ ਵੀ ਇੱਧਰਲੀ ਚੱਲੇ ਆਂਗੇ। ਆਇਓ ਫਿਰ। ਜਿਹੜਾ ਇੱਥੇ ਸਵਾਦ ਆ ਨਾ ਉਹ ਹੋਰ ਕਿਤੇ ਨਹੀਂ ਮਿਲਦਾ, ਨਾ ਉਹ ਪਿੰਡ ਏਸੀਆਂ 'ਚ ਮਿਲੇ, ਕਿਤੇ ਨਹੀਂ ਆਉਂਦਾ ਉਹ ਸਵਾਦ। ਜੰਨਤ ਤਾਂ ਇੱਥੇ ਹੈਗੀ ਬਾਬਿਓ। ਉਹ ਸਾਹਮਣੇ ਤੁਸੀਂ ਪਹਾੜਾਂ ਵਿੱਚ ਦੀ ਗਲੇਸ਼ੀਅਰ ਦੇਖਦੇ ਹੋ, ਉੱਥੇ ਜਾਣਾ ਆਪਾਂ ਕੱਲ ਨੂੰ ਹੇਮਕੁੰਟ ਸਾਹਿਬ। ਆਹ ਦੇਖੋ ਆਹ ਆਉਂਦਾ ਝਰਨਿਆਂ ਦਾ ਪਾਣੀ ਉੱਪਰੋਂ ਗਲੇਸ਼ੀਅਰ ਤੋਂ।
ਆਹ ਦੇਖੋ ਬਈ, ਜਿਹੜਾ ਇੱਥੇ ਸਵਾਦ ਆ ਨਾ, ਕਿਤੇ ਨਹੀਂ ਹੈਗਾ। ਆਪਾਂ ਲਿਆਉਣੇ ਆ ਤਾਜ਼ਾ ਪਾਣੀ ਝਰਨਿਆਂ ਦਾ ਭਰ ਕੇ। ਇੱਥੋਂ ਜੇ ਭਰ ਲੈਨੇ ਆ। ਠੰਡਾ ਠੰਡਾ, ਓਏ ਆਹ ਨਜ਼ਾਰਾ ਆ ਗਿਆ। ਹੱਥ ਨਾ ਜਮਾਂ ਸੁੰਨ ਹੁੰਦੇ ਆ। ਆਹ ਦੇਖੋ ਵੀ ਰਸਤਿਆਂ ਦੀ ਇੱਧਰ ਮੁਰੰਮਤ ਹੋ ਰਹੀ ਹੈਗੀ। ਜਿਹੜੇ ਪੱਥਰ ਉੱਠ ਖੜਦੇ ਆ ਨਾ ਜ਼ਿਆਦਾ, ਫਿਰ ਉਹਨਾਂ ਦੀ ਦਿੱਕਤ ਆਉਂਦੀ ਹੈ ਚੱਲਣ 'ਚ। ਉਹ ਬਾਈ ਸੈੱਟ ਕਰੀ ਜਾਂਦੇ ਹੈਗੇ। ਆਹ ਦੇਖੋ ਤੁਸੀਂ, ਬਸ ਆਪਾਂ ਬਾਕੀ ਪਹੁੰਚਣ ਵਾਲੇ ਹੈਗੇ। ਇੱਥੋਂ ਹੈਲੀਪੈਡ ਆ ਗਿਆ, ਹੈਲੀਪੈਡ ਤੋਂ ਥੋੜਾ ਜਿਹਾ ਅੱਗੇ ਹੈਗਾ। ਉਹ ਟਾਈਮ ਹੀ ਕੁਛ ਨਹੀਂ ਆਇਆ, ਜਿਵੇਂ ਦੋ ਵੀ ਨਹੀਂ ਵਜੇ। ਅਸੀਂ ਪਿਛਲੀ ਵਾਰੀ ਚਾਰ ਵਜੇ ਪਹੁੰਚੇ ਸੀ। ਉਹ ਝਰਨੇ ਵੀ ਜੰਮੇ ਪਏ ਹੈਗੇ ਬਰਫ਼ ਨਾਲ, ਇੰਨੀ ਠੰਡ ਪੈਂਦੀ ਆ। ਉਹ ਹੁਣ ਖੁਰਕੇ ਆਉਣ ਲੱਗੇ ਹੈਗੇ। ਦੇਖੋ, ਆਪਾਂ ਹੈਲੀਪੋਰਟ ਤੇ ਪੈਡ ਤੇ ਪਹੁੰਚ ਚੁੱਕੇ ਹਾਂ। ਇੱਥੇ ਆ ਕੇ ਜਿਹੜਾ ਗੋਬਿੰਦ ਘਾਟ ਤੋਂ ਹੈਲੀਪੈਡ ਚੱਲਦਾਗਾ, ਉਹ ਇੱਥੇ ਆ ਕੇ ਰੁਕਦਾਗਾ, ਇੱਥੇ ਉਤਾਰ ਕੇ ਵਗ ਜਾਂਦਾ। ਤੇ ਬਸ ਇੱਥੋਂ ਨਾਲ ਹੀ ਰਹਿ ਗਿਆ ਗੁਰਦੁਆਰਾ ਸਾਹਿਬ, ਚਾਰ ਸੌ ਮੀਟਰ ਦੀ ਬਾਟ ਹੀ ਹੈਗੀ ਅੱਗੇ। ਲਓ ਜੀ, ਆਪਾਂ ਪਹੁੰਚ ਚੁੱਕੇ ਹੈਗੇ ਗੋਬਿੰਦ ਧਾਮ ਤੇ, ਤੇ ਗੁਰਦੁਆਰਾ ਸਾਹਿਬ ਬਸ ਸਾਹਮਣੇ ਨੇੜੇ ਹੀ ਹੈਗਾ। ਆਪਾਂ ਚੱਲੇ ਸੀਗੇ ਗੋਬਿੰਦ ਘਾਟ ਤੋਂ ਅੱਠ ਵਜੇ ਸਵੇਰੇ ਤੇ ਢਾਈ ਕੋ ਵੱਜ ਗਏ। ਤੇ ਟਾਈਮ ਆਪਾਂ ਨੂੰ ਐਂ ਲੱਗ ਗਿਆ ਟਾਈਮ, ਕਿਉਂਕਿ ਆਪਾਂ ਨੂੰ ਥੋੜੀ ਕਿਸੇ ਦੀ ਹੈਲਪ ਕਰਨੀ ਪੈ ਗਈ ਸੀ, ਉਹਨਾਂ ਦੇ ਬੈਗ ਬੂਗ ਚੱਕ ਕੇ ਲਿਆਉਣੇ ਪੈਣੇ ਪੈ ਗਏ ਸੀਗੇ, ਤਾਂ ਕਰਕੇ। ਤੇ ਇਹ ਦੇਖੋ, ਗੁਰਦੁਆਰਾ ਸਾਹਿਬ ਆ ਗਿਆ।
ਆ ਬੈਗ ਤੁਸੀਂ ਲੈ ਲਓ।